ਕੋਈ ਰਾਹ ਛੱਡ ਨਹੀਂ ਰਹੇ ਹਨਾ ਬੰਦੇ, ਪਰ ਚਲੋ ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਕਹੋ ਭਰ ਲਓ ਜਿਹੜੇ ਸ਼ੋਅ ਭਰਨੇ ਤੁਸੀਂ, ਕੋਈ ਚੱਕਰ ਨਹੀਂ ਆ। ਇਹੋ ਜਿਹੇ ਬੰਦੇ ਜਿਹੜੇ ਨਾ ਵੰਡ 'ਚ ਮਰਦੇ ਬੜੀ ਮਾੜੀ ਮੌਤ ਹੁੰਦੇ ਯਾਰ। ਦੱਸੂਗਾ ਇਹ ਗੱਲ, ਕੋਈ ਨਹੀਂ, ਪਰਮਾਤਮਾ ਮਿਹਰ ਕਰੇ, ਮੈਂ ਤੁਹਾਨੂੰ ਸਾਰੀ ਗੱਲ ਦੱਸੂਗਾ ਕਿੱਦਾਂ ਸਾਡੀ ਫਿਲਮ ਕੀ ਹੋਇਆ, ਕਿੱਦਾਂ ਰੁਕੀ ਆ, ਕਿਉਂ ਰੁਕੀ ਆ।
Jayy Randhawa ਦੀ ਫਿਲਮ ਮੈਡਲ ਅੱਜ ਯਾਨੀ ਕਿ ਦੋ ਜੂਨ ਨੂੰ ਨਹੀਂ ਹੋਏਗੀ ਰਿਲੀਜ਼।
ਹੁਣ ਉਹ ਸ਼ੁੱਕਰਵਾਰ ਨਹੀਂ ਰਿਲੀਜ਼ ਹੋ ਰਹੀ, ਉਹ ਸ਼ਨੀਵਾਰ ਰਿਲੀਜ਼ ਹੋ ਰਹੀ ਆ।
ਸੋਸ਼ਲ ਮੀਡੀਆ ਤੇ ਵੀਡੀਓ ਸਾਂਝਾ ਕਰਕੇ ਜੈ ਨੇ ਦਿੱਤੀ ਫੈਨਸ ਨੂੰ ਇਹ ਜਾਣਕਾਰੀ। ਮੈਡਲ ਫਿਲਮ ਹੋਣ ਜਾ ਰਹੀ ਹੈ ਹੁਣ ਤਿੰਨ ਜੂਨ ਯਾਨੀ ਕਿ ਕੱਲ ਸ਼ਨੀਵਾਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼। ਵੈਲ, Jayy Randhawa ਤੇ ਬਾਨੀ ਸੰਧੂ ਦੀ ਫਿਲਮ ਮੈਡਲ ਜੋ ਕਾਫੀ ਲੰਬੇ ਸਮੇਂ ਤੋਂ ਸੁਰਖੀਆਂ ਦੇ ਵਿੱਚ ਬਣੀ ਹੈ, ਕਾਫੀ ਵੱਖਰੇ ਮੁੱਦੇ ਤੇ ਫਿਲਮ ਬਣੀ ਹੈ। ਇਸ ਫਿਲਮ ਦੇ ਵਿੱਚ ਬਾਨੀ ਸੰਧੂ ਡੈਬਿਊ ਕਰਨ ਜਾ ਰਹੀ ਹੈ, ਲੇਕਿਨ ਇਹ ਫਿਲਮ ਅੱਜ ਰਿਲੀਜ਼ ਨਹੀਂ ਹੋ ਰਹੀ। ਜਿੱਦਾਂ ਹੀ ਇਹ ਖਬਰ ਸਾਹਮਣੇ ਆਈ ਕਿ ਜੈ ਦੀ ਫਿਲਮ ਅੱਜ ਰਿਲੀਜ਼ ਨਹੀਂ ਹੋ ਰਹੀ, ਜੈ ਦੇ ਫੈਨਸ ਕਾਫੀ ਜ਼ਿਆਦਾ ਨਿਰਾਸ਼ ਵੀ ਹੋ ਗਏ। ਲੇਕਿਨ ਲੇਕਿਨ Jayy Randhawa ਨੇ ਇਸ ਦੇ ਪਿੱਛੇ ਦੀ ਵਜ੍ਹਾ ਦੱਸਦੇ ਹੋਏ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਹੈ ਤੇ ਦੱਸਿਆ ਕਿ ਫਿਲਮ ਅੱਜ ਨਹੀਂ ਰਿਲੀਜ਼ ਹੋ ਰਹੀ ਹੈ, ਫਿਲਮ ਨੂੰ ਤੁਸੀਂ ਕੱਲ ਦੇਖ ਸਕਦੇ ਹੋ, ਕੱਲ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋ ਜਾਏਗੀ। ਵੈਲ, ਸੁਣੋ ਹੋਰ ਕੀ ਕਿਹਾ Jayy Randhawa ਨੇ ਲਾਈਵ ਆ ਕੇ ਸੋਸ਼ਲ ਮੀਡੀਆ ਤੇ, ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਤੁਹਾਨੂੰ ਸਾਰਿਆਂ ਨੂੰ ਮੈਂ ਹੁਣੇ ਹੀ ਪੋਸਟ ਪਾਈ ਇੱਕ, ਤੇ ਜਿਹਦੇ 'ਚ ਮੈਂ ਦੱਸਿਆ ਕਿ ਜਿਹੜੀ ਸਾਡੀ ਫਿਲਮ ਸੀਗੀ ਮੈਡਲ, ਉਹ ਕੱਲ੍ਹ ਰਿਲੀਜ਼ ਹੋਣੀ ਸੀ, ਜਾਣੀ ਕਿ ਸ਼ੁੱਕਰਵਾਰ, ਤੇ ਹੁਣ ਉਹ ਸ਼ੁੱਕਰਵਾਰ ਨਹੀਂ ਰਿਲੀਜ਼ ਹੋ ਰਹੀ, ਉਹ ਸ਼ਨੀਵਾਰ ਰਿਲੀਜ਼ ਹੋ ਰਹੀ ਆ। ਸੋ ਉਹਦੇ ਪਿੱਛੇ ਬੜੇ ਕਾਰਨ ਨੇ ਤੇ ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ ਯਾਰ, ਮਤਲਬ ਯਾਰ ਜਿਹਦਾ ਜਿੰਨਾ ਜ਼ੋਰ ਲੱਗਦਾ ਸੀ ਉਹਨਾਂ ਨੇ ਲਾਤਾ। ਸੋ ਚਲੋ ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਹੀ ਹੋ ਸਾਰੇ ਜਾਣੇ। ਸੋ ਪਰਮਾਤਮਾ ਮਿਹਰ ਕਰੇ ਕਿ ਜਿਹਦਾ ਜਿੰਨਾ ਜਿੰਨੀ ਜਿੰਨੀ ਤਾਕਤ ਆ ਕਹਿੰਦੇ ਜਿਹਦੇ ਕੋਲੋਂ ਸਾਰਿਆਂ ਨੇ ਲਾ ਰੱਖਿਆ। ਪਰ ਮੈਂ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਜਿੱਦਾਂ ਸਾਨੂੰ ਪਹਿਲਾਂ ਸ਼ੁੱਕਰਵਾਰ ਨੂੰ ਤੁਸੀਂ ਸਪੋਰਟ ਕਰਨਾ ਸੀ, ਸੋ ਉੱਦਾਂ ਤੁਸੀਂ ਸ਼ਨੀਵਾਰ ਨੂੰ ਚੱਲ ਜਾਓ। ਸੋ ਬੜੀ ਸਕੀਮ ਜੀ ਲਾ ਕੇ ਨਾ, ਮਤਲਬ ਮੈਂ ਤੁਹਾਨੂੰ ਦੱਸੂਗਾ ਇਹ ਗੱਲ, ਕੋਈ ਨਹੀਂ, ਪਰਮਾਤਮਾ ਮਿਹਰ ਕਰੇ, ਮੈਂ ਤੁਹਾਨੂੰ ਸਾਰੀ ਗੱਲ ਦੱਸੂਗਾ ਕਿੱਦਾਂ ਸਾਡੀ ਫਿਲਮ ਕੀ ਹੋਇਆ, ਕਿੱਦਾਂ ਰੁਕੀ ਆ, ਕਿਉਂ ਰੁਕੀ ਆ। ਤੇ ਉਹ ਤੁਸੀਂ ਜਿਨ੍ਹਾਂ ਨੇ ਵੀ ਟਿਕਟਾਂ ਬੁੱਕ ਕਰਾਈਆਂ ਸੀ ਯਾਰ, ਆਮ ਰੀਅਲੀ ਸੌਰੀ, ਮੈਂ ਦਿਲੋਂ ਮਾਫੀ ਮੰਗਦਾ। ਤੇ ਪਰ ਤੁਸੀਂ ਉਹ ਟਿਕਟਾਂ ਜਾਂ ਤਾਂ ਤੁਹਾਨੂੰ ਉਹਦੇ ਪੈਸੇ ਵਾਪਸ ਮਿਲ ਜਾਣਗੇ, ਜਾਂ ਤੁਸੀਂ ਟਿਕਟਾਂ ਲੈ ਕੇ ਨਾ ਸ਼ਨੀਵਾਰ ਦੇਖ ਲਿਓ ਸਾਰੇ ਜਾਣੇ। ਤੇ ਤੁਹਾਡੀਆਂ ਦੁਆਵਾਂ ਚਾਹੀਦੀਆਂ, ਤੁਹਾਡੀਆਂ ਅਰਦਾਸਾਂ ਚਾਹੀਦੀਆਂ, ਕਿਉਂਕਿ ਕੋਈ ਰਾਹ ਛੱਡ ਨਹੀਂ ਰਹੇ ਹਨਾ ਬੰਦੇ। ਪਰ ਚਲੋ ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਕਹੋ ਭਰ ਲਓ ਜਿਹੜੇ ਸ਼ੋਅ ਭਰਨੇ ਤੁਸੀਂ, ਕੋਈ ਚੱਕਰ ਨਹੀਂ ਗਾ। ਪਰਮਾਤਮਾ ਤੁਹਾਨੂੰ ਤੁਹਾਨੂੰ ਜਿੰਨਾ ਦੇ ਸਕਦਾ ਲੈ ਲਓ ਤੁਸੀਂ। ਪਰ ਇਹੋ ਜਿਹੇ ਬੰਦੇ ਜਿਹੜੇ ਨਾ ਵੰਡ 'ਚ ਮਰਦੇ ਬੜੀ ਮਾੜੀ ਮੌਤ ਹੁੰਦੇ ਯਾਰ, ਹਨਾ। ਕੋਈ ਨਹੀਂ, ਮੈਂ ਅੱਜ ਜੋ ਵੀ ਇਹ ਸਾਰਾ ਇੰਸੀਡੈਂਟ ਹੋਇਆ ਸਾਡਾ ਆ ਪੂਰੇ ਇੱਕ ਹਫ਼ਤੇ ਤੋਂ ਚੱਲ ਰਿਹਾ ਪ੍ਰੋਗਰਾਮ, ਤੇ ਇਹ ਪੂਰਾ ਇੰਸੀਡੈਂਟ ਦੱਸੂਗਾ, ਹਾਲੇ ਨਹੀਂ।
ਤੇ ਮੈਂ ਬਾਣੀ ਦੀ ਵੇਟ ਕਰ ਰਿਹਾ ਕਿ ਬਾਣੀ ਆ ਜਾਵੇ। ਸੋ ਜਿੰਨੇ ਵੀ ਬਾਹਰ ਦੇਖ ਰਹੇ ਆ, ਵਰਲਡ ਵਾਈਡ ਹੀ ਰਿਲੀਜ਼ ਹੋਣੀ ਆ। ਸੋ ਸਾਰੇ ਜਾਣੇ ਸਾਰੇ ਜਾਣੇ ਯਾਰ ਸ਼ਨੀਵਾਰ ਹੀ ਜਾਇਓ, ਜਿੱਥੇ ਵੀ Canada, Australia, New Zealand, North America, ਇੱਧਰ ਪੰਜਾਬ, ਜੰਮੂ, ਹਰਿਆਣਾ, ਰਾਜਸਥਾਨ, ਸਾਰੀ ਜਗ੍ਹਾ ਤੇ। ਜੇ ਕਿਤੇ ਟਿਕਟਾਂ ਦਿਖ ਵੀ ਰਹੀਆਂ ਨੇ ਤਾਂ ਉਹ ਕੱਲ੍ਹ ਨਹੀਂ ਯਾਰ, ਉਹ ਸੈਟਰਡੇ ਹੀ ਫਿਲਮ ਲੱਗਣੀ ਹੈ। ਸੋ ਸੈਟਰਡੇ ਹੀ ਜਾਇਓ। ਤੁਸੀਂ ਮੇਰਾ ਨਾ ਲਾਈਵ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਸਕੇ ਕਿ ਸਾਡੀ ਫਿਲਮ ਜਿਹੜੀ ਆ ਉਹ ਹੁਣ ਫਰਾਈਡੇ ਨਹੀਂ, ਉਹ ਸੈਟਰਡੇ ਆ ਰਹੀ ਆ। ਮੈਨੂੰ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ ਕਿਉਂਕਿ ਹਾਂਜੀ ਰੱਖ ਦੇ ਬਸ ਇੱਥੇ। ਤੇ ਰੱਬ ਫੜੀ ਬੈਠਾ ਬਾਂਹ ਤੇਰੇ ਜੱਟ ਦੀ ਟਾਕੂ। ਹਾਂ ਯਾਰ ਪੂਰਾ ਜ਼ੋਰ ਲੱਗਾ ਹੋਇਆ, ਪਰ ਕੋਈ ਨਹੀਂ, ਤੁਸੀਂ ਹੈਗੇ ਆ ਸਾਰੇ, ਕੋਈ ਚੱਕਰ ਨਹੀਂਗਾ। ਫਿਰ ਮੈਨੂੰ ਲੱਗਦਾ ਪਾਣੀ ਨਾ ਭਾਈ ਮਹਾਰਾਸ਼ਟਰ ਮੇ। ਹੈਲੋ ਹੈਲੋ ਲਵ you ਪਾਣੀ ਜੀ, ਹੈਲੋ। ਇਹ ਮੈਨੂੰ ਵਾਪਸ ਲਾਈਵ ਹੋਣਾ ਯਾਰ, ਉਹਨਾਂ ਮੈਨੂੰ ਲੱਗਦਾ ਬਾਣੀ ਨੂੰ ਪਤਾ ਨਹੀਂ ਲੱਗ ਰਿਹਾ ਕਿ ਲਾਈਵ ਕਿੱਥੋਂ ਹੋਣਾ। ਅੰਮ੍ਰਿਤਪਾਲ ਭਾਜੀ ਕਹਿੰਦੇ ਡਾਰਲਿੰਗ ਨੋ ਟੈਨਸ਼ਨ। ਭਾਜੀ ਮੈਨੂੰ ਕੋਈ ਟੈਨਸ਼ਨ ਨਹੀਂ ਗੀ, ਪਰ ਭਾਈ ਮੈਂ ਛੱਡਣਾ ਕੋਈ ਨਹੀਂ ਆ, ਇਹ ਮੇਰਾ ਵਾਅਦਾ ਰਹਿ ਗਿਆ। ਜਿੰਨੇ ਜਿੰਨੇ ਮੇਰੀ ਫਿਲਮ ਖਰਾਬ ਕੀਤੀ ਨਾ ਭਾਜੀ, ਬਾਣੀ ਨੇ ਐਕਸੈਪਟ ਕੀਤਾ, ਬਾਣੀ ਜੁਆਇਨ ਨਹੀਂ ਹੋ ਪਾਇਆ। ਮੈਂ ਦੱਸ ਰਿਹਾ ਸੀ, ਮੈਂ ਕਿਹਾ ਕੱਲ ਫਿਲਮ ਨਹੀਂ ਰਿਲੀਜ਼ ਹੋਣੀ, ਸੋ ਪਰਸੋਂ ਰਿਲੀਜ਼ ਹੋਣੀ ਆ। ਜਿੰਨੇ ਵੀ ਜਾਣੇ ਟਿਕਟਾਂ ਬੁੱਕ ਕਰਾ, ਤੁਹਾਡਾ ਦਿਲੋਂ ਤੁਹਾਨੂੰ ਸਾਰਿਆਂ ਨੂੰ ਦਿਲੋਂ ਮਾਫੀ, ਮਤਲਬ ਮੈਂ ਮੰਗਦਾ ਤੁਹਾਡੇ ਸਾਰਿਆਂ ਤੋਂ, ਤੇ ਤੁਸੀਂ ਸਾਰੇ ਜਾਣੇ ਸੈਟਰਡੇ ਜਾ ਕੇ।
ਹਾਂਜੀ। ਹਮ, ਮੈਂ ਵੀ ਸਾਡੀ ਸਾਰੀ ਟੀਮ ਵੱਲੋਂ,
ਹਾਂ,
ਸਾਡੀ ਸਾਰੀ ਟੀਮ ਵੱਲੋਂ ਸੌਰੀ ਆ।
ਸਾਡੀ ਸਾਡੀ ਸਾਰੀ ਟੀਮ ਵੱਲੋਂ ਬੇਸਿਕਲੀ ਹੈ ਨਾ, ਤੋ ਕੋਈ ਚੱਕਰ ਨਹੀਂ ਹੈ ਯਾਰ। ਤੁਹਾਨੂੰ ਪਤਾ ਇੰਡਸਟਰੀ ਇਦਾਂ ਦੀ ਹੋਈ ਹੈ ਇੱਥੇ, ਮੈਨੂੰ ਮੈਨੂੰ ਕਹਿੰਦੇ ਕਈ ਵਾਰ ਕਹੀਂ ਨਾ ਕੁਛ, ਪਰ ਯਾਰ ਤੁਹਾਨੂੰ ਪਤਾ ਹੈ ਇਹ ਤੱਕ ਬਹੁਤ ਜ਼ਿਆਦਾ ਧੱਕਾ ਇਹਦਾ ਨਜਾਇਜ਼ ਆ। ਤੇ ਪਰਮਾਤਮਾ
ਕੋਈ ਨਹੀਂ ਫਿਰ।
ਨਹੀਂ ਸੈੱਟ ਹੋ ਰਿਹਾ, it's okay.
ਤੁਹਾਡੀ ਨਾ ਉਹ ਫੋਨ ਦੀ ਆਵਾਜ਼ ਆਈ ਜਾਂਦੀ ਟਕ ਟਕ ਦੀ।
ਚੱਲ
ਹਾਂ, ਹੁਣ ਠੀਕ ਆ।
ਹੁਣ ਠੀਕ ਆ? ਓਕੇ, ਸਹੀ ਆ।
ਹਾਂਜੀ ਹਾਂਜੀ ਹਾਂਜੀ। ਸੋ ਸਾਰੇ ਜਣੇ ਜਿੱਥੇ ਵੀ ਵਰਲਡ ਵਾਈਡ ਬੈਠੇ ਨਾ, ਫਿਲਮ ਹੁਣ ਸ਼ੁੱਕਰਵਾਰ ਨਹੀਂ ਸ਼ਨੀਵਾਰ ਰਿਲੀਜ਼ ਹੋਣੀ ਆ, ਤੇ ਜਿੱਦਾਂ ਤੁਸੀਂ ਸ਼ੁੱਕਰਵਾਰ ਸਾਨੂੰ ਸਪੋਰਟ ਕਰਨੀ ਸੀ ਯਾਰ, ਉਦਾਂ ਹੀ ਸ਼ਨੀਵਾਰ ਕਰਿਓ। ਤੇ ਜਿਨ੍ਹਾਂ ਦੀਆਂ ਸ਼ੁੱਕਰਵਾਰ ਲੱਗੀਆਂ ਉਹ ਕਰ ਲੈਣ ਬੁੱਕ, ਜਿਹੜੇ ਕਰਨੇ ਪੂਰੇ ਚਾਅ ਜਾਂ ਜਿਹਨੇ ਫੁੱਲ ਕਰਨੇ ਕਰ ਲਓ।
ਚਲੋ ਕੋਈ ਨਹੀਂ,
ਹਾਂ, ਕੋਈ ਨਹੀਂ, ਇਹਦਾ ਕੋਈ ਨਹੀਂ, ਪਰ ਪਰ
ਸਭ ਦਾ ਭਲਾ ਹੋਏ, ਸਭ ਦਾ ਭਲਾ ਹੋਏ, ਪਰਮਾਤਮਾ ਸਾਰਿਆਂ ਦਾ ਭਲਾ ਕਰੇ, ਸਾਡਾ ਵੀ ਨਾਲ ਸਾਰਿਆਂ ਦਾ ਕਰੇ।
ਨਹੀਂ ਨਹੀਂ ਇਹੋ ਜਿਹੇ ਬੰਦੇ ਇਹੋ ਜਿਹੇ ਬੰਦਿਆਂ ਦਾ ਕੋਈ ਭਲਾ ਨਹੀਂ। ਮੈਂ ਨਹੀਂ ਮੈਂ ਇਹ ਕਹਿੰਦਾ ਨਹੀਂ ਕਿ ਇਹੋ ਜਿਹੇ ਬੰਦੇ ਦਾ ਭਲਾ ਹੋਵੇ ਤੇ ਨਾ ਹੀ ਦਾ ਭਲਾ ਹੁੰਦਾ ਹੁੰਦਾ।
ਹਾਂਜੀ, ਕੋਈ ਨਹੀਂ,
ਪਰ ਮੈਂ ਇੱਕ ਗੱਲ ਦੀ ਗਰੰਟੀ ਦਿੰਦਾ ਤੁਹਾਨੂੰ, ਕੋਈ ਚੱਕਰ ਨਹੀਂਗਾ, ਸਾਡੀ ਫਿਲਮ ਰੋਕ ਲਈ, ਰੁਕ ਗਈ ਪਾਤੀ, ਪਰ ਇਹ ਕੋਈ ਮਰਦਾਂ ਦੀ ਨਿਸ਼ਾਨੀ ਨਹੀਂ ਹੈਗੀ ਜੋ ਵੀ ਇਹ ਕੰਮ ਕੀਤੇ ਨੇ।
ਇੱਕ ਦੀ ਗੱਲ ਆ। You thank you so much.
ਹਾਂ
ਵੈਸੇ ਵੀ ਇੱਕੋ ਦਿਨ ਦੀ ਗੱਲ ਆ। ਨਹੀਂ, ਐਵੀ ਬਾਈ ਦਾ ਮੈਸੇਜ ਆਇਆ ਨਾ, ਕਮੈਂਟ ਆਇਆ, ਸੌਰੀ।
ਆ ਐਵੀ ਦਾ ਭਰਾ ਆ ਆਪਣਾ, ਐਵੀ ਐਵੀ ਨੇ ਤੇ ਐਵੀ ਨੇ ਬਹੁਤ ਸਪੋਰਟ ਕੀਤੀ ਯਾਰ, thank you ਐਵੀ।
ਬਹੁਤ ਸੋਹਣਾ ਮਿਊਜ਼ਿਕ ਕੀਤਾ। ਇੱਕ ਦਿਨ ਦੀ ਗੱਲ ਆ, ਜਿਨ੍ਹਾਂ ਨੇ ਦੋ ਨੂੰ ਜਾਣਾ ਉਹ ਤਿੰਨ ਨੂੰ ਵੀ ਦੇਖ ਲੈਣ, ਇੰਨਾ ਕੁ ਸਾਰੇ ਅੰਡਰਸਟੈਂਡ ਕਰਦੇ ਆ, ਕਰਨਗੇ ਸਾਰੇ, ਕਰਿਓ ਬਈ ਸਪੋਰਟ।
ਹਾਂ, ਇਹ ਨਹੀਂ ਸਾਰੇ ਕਰਨਗੇ।
ਬਿਲਕੁਲ।
ਚਲੋ ਠੀਕ ਆ ਬਈ, ਮੈਂ ਫਿਰ ਤੁਹਾਨੂੰ ਕਹਿ ਦਿੰਦਾ ਕਿ ਬਈ ਸਾਡੇ ਵੱਲੋਂ ਸੌਰੀ ਆ, ਕਿਉਂਕਿ ਕੱਲ ਰਿਲੀਜ਼ ਹੋਣੀ ਸੀ, ਕੱਲ ਨਹੀਂ ਹੋ ਰਹੀ, ਸੋ ਪਰਸੋਂ ਹੋ ਰਹੀ ਆ। ਸੋ ਤੁਸੀਂ ਜਿੱਥੇ ਵੀ ਹੈਗੇ ਆ, ਤੁਸੀਂ ਤੁਹਾਡੇ ਨੇੜੇ ਤੇੜੇ ਜਿੰਨੇ ਵੀ ਥੀਏਟਰਸ ਹੈਗੇ ਆ, ਤੁਸੀਂ ਉੱਥੇ ਜਾ ਕੇ ਫਿਲਮ ਨੂੰ ਦੇਖਿਓ ਤੇ ਬਾਕੀ ਬਾਣੀ ਦੱਸ ਦੂਗੀ।
ਹਮ ਨਹੀਂ, ਮੇਰੇ ਤੋਂ ਪਹਿਲਾਂ ਤੁਸੀਂ ਲਾਈਵ ਹੋ ਚੁੱਕੇ ਹੋ, ਕਾਫੀ ਦੇਖਦੇ ਹੋਏ ਹੋ।
ਹਾਂ, ਮੈਂ ਦੋ ਤਿੰਨ ਮਿੰਟ ਹੋ ਗਏ ਸੀ ਵੇਟ ਕਰੀ ਜਾਂਦਾ ਸੀ ਤੁਹਾਡੀ।
ਉਹ ਤਾਂ ਮੈਂ ਰੈਂਡਮਲੀ ਇੰਸਟਾਗ੍ਰਾਮ ਖੋਲ ਕੇ ਦੇਖਿਆ।
ਅੱਛਾ ਅੱਛਾ ਅੱਛਾ, ਮੈਂ ਉਹ ਇਨਵਾਈਟ ਭੇਜਿਆ ਤੁਹਾਨੂੰ। ਸੋ ਬਸ ਤੇ ਬਸ ਇਹੀ ਕਹਿਣਾ ਸੀ, ਇਹੀ ਕਹਿਣਾ ਆਈ ਸੀ ਅਸੀਂ ਕਿ ਯਾਰ
ਪਿਕਚਰ
ਕਹਿੰਦੇ ਇੰਟਰਵਿਊ 'ਚ ਕਹਿੰਦੇ ਗਲਤ ਬੋਲਤਾ ਕਿਸੇ ਨੂੰ, ਪਤਾ ਨਹੀਂ ਕੀ ਹੈ, ਜੋ ਵੀ ਹੈ, ਕੋਈ ਚੱਕਰ ਨਹੀਂ, ਬੋਲਤਾ ਬੋਲਤਾ ਫਿਰ। ਤੇ ਸਾਡੀ ਫਿਲਮ ਆਉਣੀ ਆ ਹੁਣ, ਤੇ ਮੈਂ ਕੱਲ ਆਉਣੀ ਯਾਰ, ਰਕਾਤੀ ਕਿੱਡੇ ਘਟੀਆ ਲੋਕ ਆ। ਕੋਈ ਗੱਲ ਨਹੀਂ।
ਚਲੋ ਕੋਈ ਨਾ।
ਹਾਂ ਹਾਂ, ਏਦਾਂ ਦੀ ਕੋਈ ਗੱਲ ਨਹੀਂ, ਪਰ ਬਾਈ
बड़े बड़े शहरों में छोटी छोटी बातें होती हैं, ਇੰਨੀ ਟੈਨਸ਼ਨ ਕੋਈ ਨਾ।
ਹਾਂ, ਛੋਟੀ ਛੋਟੀ ਬਾਤਾਂ, ਛੋਟੀ ਛੋਟੀ ਗੱਲ ਹੁੰਦੀ ਹੈ, ਪਰ ਨਾ ਸਾਰੀ ਟੀਮ ਦੀ ਯਾਰ ਮਿਹਨਤ ਬੜੀ ਲੱਗੀ ਯਾਰ ਸਾਡੀ ਨਾ, ਸਾਰਿਆਂ ਦੀ, ਤੁਹਾਡੀ ਵੀ, ਤੁਸੀਂ ਵੀ ਆਪਣੀ ਆਪਣੀ ਟੀਮ ਦੀ ਨਾ, ਪ੍ਰੋਡਿਊਸਰ ਦੀ, ਮੈਂ ਸਾਰਿਆਂ ਨੂੰ ਕ੍ਰੈਡਿਟ ਦਿੰਦਾ ਯਾਰ ਕਿ ਧੰਨ ਨੇ ਉਹ ਹਨਾ ਜਿਹੜੇ ਜਰੀ ਜਾਂਦੇ ਨੇ। ਮਨੀਸ਼ ਸਰ ਹਨਾ, ਜਿਹੜਾ ਇਕੱਲਾ ਹੀ ਬੰਦਾ ਯਾਰ ਸਾਰੀ ਫਿਲਮ ਘੁਮਾਈ ਜਾਂਦਾ, ਤੇ ਬਾਕੀ ਵੀ ਜਿੰਨੇ ਵੀ ਪ੍ਰਮੋਸ਼ਨਸ 'ਚ ਵੀ ਜਿੰਨੇ ਵੀ ਜਾਣੇ ਸੀਗੇ, ਸਾਰਿਆਂ ਦਾ ਹੀ ਬਹੁਤ ਮਤਲਬ ਬਹੁਤ ਜ਼ੋਰ ਲੱਗਾ ਸੀ।
ਸਹੀ।
ਐਂਡ ਪਰ ਜਿੰਨੇ ਵੀ ਕੀਤਾ ਬਾਈ, ਜੇ ਤੇਰੇ ਤੱਕ ਵੀਡੀਓ ਮੇਰੀ ਪਹੁੰਚਦੀ ਆ ਤੇ ਕੋਈ ਚੱਕਰ ਨਹੀਂਗਾ, ਆਪਾਂ ਆਪਾਂ ਹਿਸਾਬ ਤਾਂ ਪੱਕਾ ਕਰਾਂਗੇ, ਸੌ ਪਰਸੈਂਟ ਕਰਾਂਗੇ, ਇਹ ਮੈਂ ਤੁਹਾਨੂੰ ਗਰੰਟੀ।
ਜੇ ਨਹੀਂ ਪਹੁੰਚਦੀ, ਜੇ ਨਹੀਂ ਪਹੁੰਚਦੀ ਵੀਡੀਓ ਪਹੁੰਚਦੀ ਹੋ ਵੀ ਸਕਦਾ ਲਾਈਵ ਹੀ ਦੇਖ ਰਹੇ ਹੋਣ।
ਨਹੀਂ ਪਹੁੰਚਦੀ ਵੀ ਸਭ ਤੋਂ ਪਹਿ ਹਾਂ ਸਭ ਤੋਂ ਸਭ ਤੋਂ ਪਹਿਲਾਂ ਹੀ ਮਤਲਬ ਤੁਸੀਂ ਮੇਰੀਆਂ ਇੰਟਰਵਿਊਆਂ ਦੇਖ ਕੇ ਲੋਕਾਂ ਨੂੰ ਕਹਿੰਦੇ ਆ, ਪਰ ਮੈਂ ਤੁਹਾਨੂੰ ਗਰੰਟੀ ਦਿੰਦਾ ਜਿੰਨਾ ਮਨ ਅੱਜ ਮੇਰਾ ਇਹਨਾਂ ਸਾਰਿਆਂ ਨੇ ਦਿਖਾਇਆ ਐਂਡ ਜਿੰਨੀ ਸਾਡੀ ਸਾਰੀ ਟੀਮ ਦੀ ਬਦਦੁਆ ਤੁਹਾਨੂੰ ਲੱਗੀ ਹੋਣੀ ਨਾ, ਕਿਉਂਕਿ ਕੱਲੇ ਕੱਲੇ ਬੰਦੇ ਦੀ ਨਾ ਮਿਹਨਤ ਦੀ ਕਮਾਈ ਲੱਗੀ ਹੋਈ ਹੈ ਫਿਲਮ ਦੇ ਉੱਤੇ, ਤੇ ਕੱਲੇ ਕੱਲੇ ਬੰਦੇ ਦੀ ਮਿਹਨਤ ਲੱਗੀ, ਕੱਲਾ ਕੱਲੇ ਬੰਦੇ ਨੇ ਬਹੁਤ ਟਾਈਮ ਦਿੱਤਾ।
ਚਲੋ, ਕੋਈ ਨਹੀਂ, ਬਾਕੀ ਸਾਰੇ ਜਣੇ ਸਪੋਰਟ ਕਰਿਓ। ਹੁਣ ਮੈਨੂੰ ਲੱਗਦਾ ਜ਼ਿਆਦਾ ਸਪੋਰਟ ਕਰਨਗੇ ਸਾਰੇ ਜਣੇ ਇਹ ਚੀਜ਼ ਨੂੰ ਦੇਖ ਕੇ,
ਹਾਂ ਹਾਂ ਨਹੀਂ ਇਹਨਾਂ ਦਾ ਹੀ ਤਾਂ ਹੌਸਲਾ ਆ, ਹੋਰ ਨਹੀਂ ਤਾਂ ਇਹੋ ਜਿਹੇ ਲੋਕ ਜਿਨ੍ਹਾਂ ਨੇ ਇਹ ਕੰਮ ਕੀਤੇ ਨੇ, ਜੇ ਇਹ ਲੋਕ ਦੁਨੀਆ ਹੁੰਦੇ ਤਾਂ ਇਹਨਾਂ ਨੇ ਕਿਸੇ ਆਮ ਬੰਦੇ ਨੂੰ ਰਹਿਣ ਨਹੀਂ ਦੇਣਾ ਸੀ।
ਚੰਗੀ ਚੀਜ਼ ਨੂੰ। ਕਿਸੇ ਦਾ ਕਮੈਂਟ ਆਇਆ, ਡਰਦੀ ਆ ਦੁਨੀਆ ਤੁਹਾਡੇ ਤੋਂ।
ਅਮਰਤ ਭਾਜੀ
ਮੈਂ ਤਾਂ ਅੱਗੇ ਕਹਿੰਦੀ ਸੀ ਸੁਪਰਸਟਾਰ ਆ।
ਡਰਦੀ ਆ ਭਾਈ, ਡਰ ਡਰਦੇ ਨੇ ਸਾਲੇ, ਮੈਨੂੰ ਪਤਾ ਨਹੀਂ ਲੱਗਦਾ ਬੰਦੇ ਨੇ, ਬੰਦੇ ਇਦਾਂ ਦੇ ਥੋੜੀ ਹੁੰਦੇ ਯਾਰ ਭਾਜੀ। ਮੈਂ ਚੋਰੀ ਚੋਰੀ ਕਿਸੇ ਬੰਦੇ ਦੇ ਥਰੂ ਕੰਮ ਕਰਾਉਣੇ ਕੋਈ ਵਧੀਆ ਗੱਲ ਨਹੀਂ। ਜਿਹੜੇ ਵੀ ਜੋ ਵੀ ਕਰਦੇ ਨੇ ਨਾ, ਉਹ ਕਿਸੇ ਦੇ ਥਰੂ ਨਾ ਕਰਾਓ ਯਾਰ, ਕੋਈ ਤੁਹਾਡੇ ਚ ਉਹ ਨਹੀਂ ਗੈਰਤ ਨਹੀਂ ਹੈਗੀ ਯਾਰ।
ਉਹਨਾਂ ਨੂੰ ਉਹ ਕਰਕੇ ਤੇ ਉਹਨਾਂ ਨੂੰ ਉਹ ਕਰਕੇ ਖੁਸ਼ੀ ਮਿਲ ਰਹੀ ਆ, ਉਹਨਾਂ ਨੂੰ ਖੁਸ਼ ਰਹਿਣ ਦਿਓ। ਸੋ ਆਪਾਂ ਪੋਜ਼ਿਟਿਵ
ਜਿਨ੍ਹਾਂ ਦੀਆਂ ਉੱਥੇ ਕਮੈਂਟ ਤੇ ਐਡਵਾਂਸ ਬੁਕਿੰਗ ਹੋਈਆਂ ਸੀਗੀਆਂ ਯਾਰ, ਖੁੱਲੀਆਂ ਸੀਗੀਆਂ, ਉਹ ਪਤਾ ਨਹੀਂ ਬੰਦ ਹੋ ਗਈਆਂ ਸ਼ਾਇਦ, ਉਹ ਕੱਲ ਨੂੰ ਪਰਸੋਂ ਲੱਗਣੀ ਹੈ ਫਿਲਮ।
ਬੰਦ ਹੋ ਗਈਆਂ।
ਹੁਣ ਮੈਂ ਪੂਰੀ, ਇੱਕ ਕਹਿੰਦਾ ਬਾਈ ਜੀ ਕਹਿੰਦਾ ਪੂਰੀ ਗੱਲ ਦੱਸੋ, ਫਿਰ ਮੈਂ ਪੂਰੀ ਗੱਲ ਦੱਸੂਗਾ। ਮੈਂ ਜੇ ਪੂਰੀ ਗੱਲ ਇੱਥੇ ਦੱਸੀ ਨਾ, ਮੇਰੇ ਪ੍ਰੋਡਿਊਸਰਾਂ ਦਾ ਨੁਕਸਾਨ ਹੋਣਾ। ਸੋ ਇੱਕ ਮੈਂ ਮੈਂ ਰਹਿੰਦਾ ਨਹੀਂ ਮੈਂ ਰਹਿੰਦਾ ਨਹੀਂ ਮੈਂ ਦੱਸੂਗਾ ਤੇ ਮੈਂ ਪੂਰੀ ਗੱਲ ਦੱਸੂਗਾ ਇਹ ਤੋਂ ਲੈ ਕੇ ਜ਼ੈਡ ਤੱਕ।
ਬਿਲਕੁਲ, ਉਹ ਆਪਾਂ ਲੇਟਰ ਔਨ ਇਸ ਚੀਜ਼ ਤੇ ਦਸ ਪੰਦਰਾਂ ਵੀਹ ਦਿਨਾਂ ਬਾਅਦ ਲਾਈਵ ਹੋਵਾਂਗੇ।
ਤੇ ਮੈਂ ਅੱਜ ਜਿਹੜਾ ਤੁਸੀਂ ਇੱਕ ਦਿਨ ਦਾ ਨੁਕਸਾਨ ਕੀਤਾ ਹੈ ਸਾਡਾ, ਜਿਹੜਾ ਸ਼ੁੱਕਰਵਾਰ ਦਾ ਨੁਕਸਾਨ ਹੋਇਆ, ਇਹ ਬਾਈ ਜੀ ਉਹ ਤੁਹਾਨੂੰ ਪਤਾ ਹੀ ਹੈ, ਜਿਹੜੇ ਤੁਸੀਂ ਜਿਹਨੂੰ ਮੈਂ ਕਹਿ ਰਿਹਾ ਇਹ ਗੱਲ ਕਿ ਇਹ ਜਿਹੜਾ ਇਹ ਨੁਕਸਾਨ ਹੋਇਆ, ਇਹ ਇਹ ਇਕੱਲਾ ਪੈਸਿਆਂ ਦਾ ਨੁਕਸਾਨ ਨਹੀਂਗਾ, ਇਹ ਸਾਡੀ ਸਾਰੇ ਦੀ ਮਿਹਨਤ ਦਾ ਨੁਕਸਾਨ ਆ। ਇਹ ਸਾਰਿਆਂ ਕਿੰਨੀਆਂ ਲੋਕੀ ਦੁਆ ਕਰਦੇ ਯਾਰ, ਕਿੰਨੇ ਕਿੰਨੇ ਬਲੇਸਿੰਗਸ ਦਿੰਦੇ ਆ, ਇਹ ਤੁਹਾਨੂੰ ਭਰਨਾ ਹੀ ਪੈਣਾ। ਨਹੀਂ ਤਾਂ ਮੈਂ ਭਰਾਉਣਾ ਬਹੁਤ ਵਧੀਆ ਤਰੀਕੇ ਨਾਲ ਜਾਣਦਾ, ਕੋਈ ਚੱਕਰ ਨਹੀਂਗਾ ਆਪਾਂ ਨੂੰ। ਤੁਸੀਂ ਬਹੁਤ ਨੁਕਸਾਨ, ਜਿੰਨੀ ਜਿਹੜੀ ਹੱਦ ਤੱਕ ਬੰਦਾ ਜਾ ਸਕਦਾ ਇਹ ਗਏ ਨੇ ਤੇ ਇਹਨਾਂ ਨੇ ਉਹ ਕੰਮ ਕੀਤਾ ਆ, ਤੇ ਇਦਾਂ ਨਹੀਂ ਕਰਨਾ ਚਾਹੀਦਾ ਕਿਸੇ ਨਾਲ ਵੀ। ਤੁਸੀਂ ਕਿਸੇ ਦਾ ਬੁਰਾ
ਨਾ, ਮੈਂ ਮੈਂ ਆਪਦੇ ਆਪ ਨੂੰ ਬਹੁਤ ਹੌਸਲਾ ਦੇ ਰਹੀ ਹਾਂ, ਤੁਹਾਨੂੰ ਨਹੀਂ, ਸਾਰੀ ਟੀਮ।
ਨਹੀਂ ਉਹ
ਓਕੇ, ਕੋਈ ਨਾ, ਸਭ
ਹਾਂ ਨਹੀਂ ਇਦਾਂ ਨਹੀਂਗਾ, ਕੋਈ ਦਿੱਕਤ ਨਹੀਂ ਹੈਗੀ ਕਿ ਦਿੱਕਤ ਨਹੀਂ ਹੈਗੀ, ਪਰ ਮੈਨੂੰ ਇਸ ਗੱਲ ਦੀ ਬਹੁਤ ਕੰਪਲੇਂਟ ਆ ਕਿ ਯਾਰ ਕਿਉਂ ਮਤਲਬ?
ਸੀ ਜੋ ਕਰਦਾ ਸੋ ਭਰਦਾ, ਰਾਈਟ? ਜਿਹੜਾ ਕਰੂਗਾ ਉਹ ਭਰੂਗਾ। ਸਿਰਫ ਇੱਕ ਦਿਨ ਦੀ ਗੱਲ ਆ ਕਿ ਇੰਨਾ ਕੁ ਤਾਂ ਮੈਨੂੰ ਸਾਰਿਆਂ ਤੇ ਯਕੀਨ ਆ ਕਿ ਹੁਣ ਜ਼ਿਆਦਾ ਸਪੋਰਟ ਕਰਨਗੇ, ਸਗੋਂ ਵੱਧ ਚੜ੍ਹ ਕੇ ਕਰਨਗੇ। ਜੇ ਵਾਕਈ ਚਾਹੁੰਦੇ ਆ ਸਾਰੇ ਹਨਾ ਕਿ ਵੀ ਵਧੀਆ ਸਿਨੇਮਾ ਕਰੀਏ, ਕਿ ਨਵਿਆਂ ਨੂੰ ਵੀ ਇਹ ਇੰਡਸਟਰੀ ਦੇ ਵਿੱਚ ਮੌਕਾ ਮਿਲੇ, ਸੋ ਡੈਫੀਨਿਟਲੀ ਸਾਰੇ ਜਾਣਗੇ।
ਨਹੀਂ ਸਾਰੇ ਯਾਰ ਪਲੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੀ ਹੈ, ਮੈਂ ਆਇਆ ਤੁਹਾਡੇ ਤੋਂ ਮਾਫੀ ਮੰਗਣ ਸੀ ਕਿ ਫਿਲਮ ਸ਼ੁੱਕਰਵਾਰ ਲੱਗਣੀ ਸੀ, ਹੁਣ ਸ਼ੁੱਕਰਵਾਰ ਨਹੀਂ ਲੱਗ ਰਹੀ, ਸ਼ਨੀਵਾਰ ਲੱਗ ਰਹੀ ਹੈ। ਸੋ ਬੜੀ ਗੇਮ ਜੀ ਖੇਡ ਕੇ ਯਾਰ ਜੋ ਵੀ ਕਰਦੇ ਨੇ ਕਰੀ ਜਾਂਦੇ, ਕੋਈ ਚੱਕਰ ਨਹੀਂ। ਆਪਾਂ ਇੱਕ ਵਾਰੀ ਬਸ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ, ਸਾਡੀ ਸਾਰੀ ਟੀਮ ਨੂੰ, ਇਕੱਲੇ ਮੈਨੂੰ ਨਹੀਂ। ਬਹੁਤ ਮਿਹਨਤ ਲੱਗੀ, ਸਾਡੀ ਫਿਲਮ ਵੀ ਬਹੁਤ ਵਧੀਆ ਆ। ਜਿਨ੍ਹਾਂ ਦੀਆਂ ਟਿਕਟਾਂ ਬੁੱਕ ਹੋਈਆਂ ਨੇ ਉਹ ਸੈਟਰਡੇ ਤੋਂ ਸੰਡੇ ਕਰਾ ਲਿਓ, ਸ਼ਨੀਵਾਰ ਨੂੰ ਫਿਲਮ ਆਉਣੀ ਆ ਪੂਰੇ ਵਰਲਡ ਵਾਈਡ। ਕਿਤੇ ਸ਼ੁੱਕਰਵਾਰ ਪਹਿਲਾਂ ਨਹੀਂ ਕਿਤੇ ਵੀ ਲਾ ਰਹੇ, ਸ਼ਨੀਵਾਰ ਨੂੰ ਹੀ ਲਾਵਾਂਗੇ। ਕੈਨੇਡਾ ਵੀ ਸ਼ਨੀਵਾਰ ਹੀ ਲੱਗੂਗੀ, ਆਸਟ੍ਰੇਲੀਆ ਵੀ, ਨਿਊਜ਼ੀਲੈਂਡ ਵੀ, ਪੰਜਾਬ, ਇੰਡੀਆ ਸਾਰੇ ਜਿੱਥੇ, ਬੈਂਗਲੌਰ ਵੀ ਫਿਲਮ ਲੱਗ ਰਹੀ ਆ, ਪੂਨੇ ਵੀ ਲੱਗ ਰਹੀ ਆ, ਜੰਮੂ ਵੀ ਲੱਗ ਰਹੀ ਆ। ਸੋ ਓਮ ਜੀ, ਮਨੀਸ਼ ਸਾਹਨੀ ਜੀ ਲਾ ਰਹੇ ਨੇ ਫਿਲਮ ਨੂੰ। ਸੋ ਸਾਰੇ ਇੱਥੇ ਸਿਨੇਮਾਜ਼ ਵਾਲਿਆਂ ਦਾ ਵੀ ਬਹੁਤ ਬਹੁਤ thank you ਯਾਰ, ਉਹਨਾਂ ਨੇ ਇਸ ਚੀਜ਼ ਨੂੰ ਅੰਡਰਸਟੈਂਡ ਕੀਤਾ, ਨਹੀਂ ਤਾਂ ਇਹਨਾਂ ਨੇ ਤਾਂ ਕੋਈ ਕਸਰ ਹੀ ਨਹੀਂ ਛੱਡੀ ਸੀਗੀ ਬਾਈ। ਪਰ ਉਹ ਮੈਂ ਨਾ ਬੜਾ ਕੰਟਰੋਲ ਕਰਕੇ ਬੋਲਣ ਡਿਆ ਕਿ ਮੈਂ ਬੋਲ ਨਾ ਦੇਵਾਂ ਕੁਛ, ਪਰ it's okay ਹਨਾ। ਤੋ ਬਾਕੀ ਬਾਬਾ ਮਿਹਰ ਕਰੇ। ਇਹ ਸਾਰੀ ਜਿਹੜੀ ਹੈ ਨਾ ਯਾਰ, ਇਹ ਸਾਰੀ ਪੋਲਿਟਿਕਸ ਜਿਹੜੀ ਇੰਡਸਟਰੀ 'ਚ ਚੱਲਦੀ ਆ, ਉਹਦੀ ਉਹਦਾ ਹੀ ਆ ਸਿਸਟਮ, ਤੇ ਕੋਈ ਨਹੀਂ, I will go to set.
ਮੈਨੂੰ ਨਹੀਂ ਪਤਾ ਸੀ ਆ ਕੁਛ ਵੀ ਹੋਇਆ। ਆਹ ਪਹਿਲੀ ਫਿਲਮ ਕਰਕੇ ਹੁਣ ਚੀਜ਼ਾਂ ਕਰਕੇ ਹੁੰਦਾ।
ਹਾਂ ਮਤਲਬ ਜਿੱਦਾਂ ਮੈਂ ਇੱਕ ਗੱਲ ਦੱਸਾਂ, ਮਨੀਸ਼ ਸਰ, ਮੈਂ ਮਨੀਸ਼ ਸਰ ਨੂੰ ਕਹਿੰਦਾ ਹੁੰਦਾ ਕਿ ਇਹ ਦੁਨੀਆ ਅੱਜ ਦੇ ਟਾਈਮ 'ਚ ਜਿਹੜੇ ਲੋਕ ਨੇ ਨਾ, ਇਹ ਇਮਾਨਦਾਰੀ ਦੀ ਕਦਰ ਨਹੀਂ ਕਰਦੇ, ਸਰ ਨਹੀਂ ਮੰਨਦੇ। ਉਹ ਕਹਿੰਦੇ ਨਹੀਂ ਨਹੀਂ, ਚਾਚਾ ਕਹਿੰਦਾ ਨਹੀਂ ਨਹੀਂ ਜੈ ਹਮੇ ਹਮਨੇ ਹਮਾਰੀ ਮਿਹਨਤ ਕੋਈ ਖਰਾਬ ਨਹੀਂ ਕਰ ਸਕਤਾ। ਹਾਂ ਕਰਤੀ ਉਹਨਾਂ ਨੇ ਸ਼ੁੱਕਰਵਾਰ ਦੀ, ਹੈ ਨਾ। ਸੋ ਇਹ ਇਹ ਜਿਹੜੀ ਦੁਨੀਆ ਨਾ, ਇੱਥੇ ਇੱਥੇ ਇਦਾਂ ਦੇ ਲੋਕ ਹੀ ਆ, ਪਰ ਇਹਨਾਂ ਦਾ ਅੰਤ ਮਾੜਾ ਹੁੰਦਾ।
ਇਨਫੈਕਟ ਤੁਸੀਂ ਜਦੋਂ ਤੁਸੀਂ ਲਾਸਟ ਇੰਟਰਵਿਊ 'ਚ ਇਹ ਗੱਲ ਦੱਸੀ ਸੀ ਮੈਨੂੰ ਤਾਂ ਮੈਨੂੰ ਕਿਉਂਕਿ ਗਾਣਿਆਂ 'ਚ ਤਾਂ ਦੇਖੋ ਮੈਂ ਗਾਣੇ ਕੀਤੇ ਉਦੋਂ ਤੱਕ ਤਾਂ ਹਿਸਾਬ ਕਿਤਾਬ ਪਤਾ ਨਹੀਂ ਸੀ, ਹੁਣ ਸਮਝ ਆ ਰਿਹਾ ਕਿ ਅੱਛਾ ਇੱਥੇ ਵੀ ਪੋਲਿਟਿਕਸ ਹੁੰਦੀ ਆ।
ਮੈਂ ਹਮੇਸ਼ਾ ਕਹਿੰਦਾ ਪੋਲਿਟਿਕਸ ਆ, ਕਿੱਡੀ ਵੱਡੀ ਪੋਲਿਟਿਕਸ ਆ ਤੁਹਾਡੇ ਸਾਹਮਣੇ ਆ, ਤੁਸੀਂ ਤਾਂ ਜਾਣਦੇ ਆ ਸਾਰਾ ਕੁਝ। ਪਰ ਕੋਈ ਨਹੀਂ, ਪਰਮਾਤਮਾ ਮਿਹਰ ਕਰੇ, ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ। ਯਾਰ ਇਸ ਤੋਂ ਜ਼ਿਆਦਾ ਨਾ ਹੁਣ ਬੋਲਿਆ ਨਹੀਂ ਜਾਂਦਾ ਪਿਆ, ਉਹ ਮੈਂ ਸਾਰੀ ਦਿਹਾੜੀ ਜੋ ਮਰਜ਼ੀ ਗੱਲਾਂ ਕਰੀ ਜਾਵਾਂ, ਪਰ ਇਸ ਟਾਈਮ ਮੈਂ ਬਹੁਤ ਜ਼ਿਆਦਾ ਹਰਟ ਆ। ਮੈਂ ਇਸ ਚੀਜ਼ 'ਚ ਕੋਈ ਮੈਨੂੰ ਦੁੱਖ ਨਹੀਂ ਹੈ, ਮੈਂ ਉਹ ਕੀ ਕਹਿਣਾ, ਮਤਲਬ ਮੈਨੂੰ ਕੋਈ ਉਹ ਨਹੀਂਗਾ ਕਿ ਮੈਂ ਤੁਹਾਡੇ ਤੋਂ ਕੋਈ ਗੱਲ ਲੁਕਾਉਣੀ ਆ। ਹਾਂ ਮੈਨੂੰ ਬਹੁਤ ਜ਼ਿਆਦਾ ਦੁੱਖ ਆ ਕਿਉਂਕਿ ਅਸੀਂ ਬਹੁਤ ਮਿਹਨਤ ਦੇ ਨਾਲ ਫਿਲਮ ਬਣਾਈ ਸੀ, ਜਿਹੜੀ ਸ਼ੁੱਕਰਵਾਰ ਲੱਗਣੀ ਸੀ, ਹੁਣ ਸ਼ਨੀਵਾਰ ਲੱਗ ਰਹੀ ਹੈ, ਇੱਕ ਦਿਨ ਅੱਗੇ। ਇਹ ਗੱਲ ਤਾਂ ਇੱਕ ਦਿਨ ਦੀ ਹੀ ਆ, ਪਰ ਫਿਲਮ ਜਿਹੜੀ ਆ ਉਹ ਤਿੰਨ ਦਿਨਾਂ, ਸ਼ੁੱਕਰ ਸ਼ਨੀ ਐਤਵਾਰ ਬਹੁਤ ਇੰਪੋਰਟੈਂਟ ਹੁੰਦਾ, ਜਿਹਦੇ 'ਚ ਸ਼ੁੱਕਰਵਾਰ ਸਾਡਾ ਖਰਾਬ ਹੋ ਗਿਆ। ਸੋ ਮੇਰੇ ਕੋਲ ਮੈਂ ਬਸ ਇਹੀ ਰਿਕੁਐਸਟ ਹੀ ਕਰਨ ਆਇਆ ਸੀ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਸਾਰੇ ਜਾਣੇ ਸ਼ਨੀਵਾਰ ਨੂੰ ਫਿਲਮ ਦੇਖਣ ਚਲੇ ਜਾਇਓ। ਸਾਰੀ ਟੀਮ ਵੱਲੋਂ ਮਾਫੀ ਕਿ ਸ਼ੁੱਕਰਵਾਰ, ਮਾਫੀ ਤਾਂ ਅਸੀਂ ਹੀ ਮੰਗਣੀ ਹੈ ਕਿਉਂਕਿ ਫਿਲਮ ਨਹੀਂ ਸ਼ੁੱਕਰਵਾਰ ਨੂੰ ਆਈ, ਪਰ ਜਿਹਦੇ ਕਰਕੇ ਇਦਾਂ ਹੋਇਆ ਜਾਂ ਜਿਨ੍ਹਾਂ ਨੇ ਜੋ ਵੀ ਕੀਤਾ ਆ, ਮਤਲਬ ਉਹ ਮਤਲਬ ਤੁਸੀਂ ਕਹਿ ਲਓ ਕਿ ਗਿਰੀ ਗਿਰੀ ਹੋਈ ਹਰਕਤ ਤਾਂ ਕਹਿ ਹੀ ਨਹੀਂ ਸਕਦੇ ਤੁਸੀਂ ਉਹਨੂੰ, ਮਤਲਬ ਗੈਰਤ, ਪਤਾ ਨਹੀਂ ਮੈਂ ਅੱਗੇ ਵੀ ਕਿੰਨਾ ਕੁਛ ਇੰਟਰਵਿਊ 'ਚ ਦੱਸਤਾ ਹੋਇਆ ਕਿ ਕਿੱਦਾਂ ਦੇ ਲੋਕ ਨੇ, ਪਰ ਜੋ ਵੀ ਹੈ ਚਲੋ it's okay.
ਚੁੱਪ ਹੀ ਕਰ।
ਹਾਂ, ਚੁੱਪ ਕਰ ਜੋ, ਮੈਂ ਅੱਗੇ ਕਹਿੰਦੇ ਤੇਰੀ ਅਗਲੀ ਇੰਟਰਵਿਊ ਦੇਖ ਕੇ।
It's okay. ਬੋਲਾਂਗੇ ਪੰਦਰਾਂ ਵੀਹ ਦਿਨਾਂ ਬਾਅਦ ਸਾਰਾ ਕੁਝ ਐਕਸਪਲੇਨ ਕਰਾਂਗੇ ਸਾਰਿਆਂ ਨੂੰ।
ਪੰਦਰਾਂ ਵੀਹ ਦਿਨਾਂ ਬਾਅਦ ਨਹੀਂ ਐਕਸਪਲੇਨ ਕਰਦਾ, ਮੈਂ ਤਾਂ ਦੋ ਤਿੰਨ ਦਿਨਾਂ 'ਚ ਹੀ ਕਰ ਦੂੰਗਾ। ਇੰਨਾ
ਕਰਾਂਗੇ ਕਰਾਂਗੇ ਸਾਰੇ।
ਕਹਿੰਦਾ ਚਲੋ ਠੀਕ ਆ, ਓਕੇ ਬਾਏ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ, ਬਹੁਤ ਬਹੁਤ ਪਿਆਰ ਤੁਹਾਨੂੰ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਓਕੇ, ਬਾਏ।
ਤੇ ਪਰਸੋਂ ਸ਼ੁੱਕਰ ਸ਼ੁੱਕਰਵਾਰ ਹੀ ਕਹਿ ਗਿਆ, ਸ਼ੁੱਕਰਵਾਰ ਦੀ ਆਦਤ ਪਈ, ਸ਼ਨੀਵਾਰ ਆਉਣੀ ਹੈ ਫਿਲਮ, ਸੋ ਤੁਸੀਂ ਸ਼ਨੀਵਾਰ ਨੂੰ ਜਾ ਕੇ ਤਰੀਕ ਫਿਲਮ।
ਤਿੰਨ ਤਰੀਕ ਨੂੰ ਸਾਰੇ ਜਣੇ ਦੇਖਣ ਜਾਇਓ।
ਸੋ ਤੁਹਾਡੇ ਪਿਆਰ ਦੀ, ਸਪੋਰਟ ਦੀ ਲੋੜ ਆ, ਤੁਸੀਂ ਸਾਡੇ ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਸਕੇ। Thank you, thank you Bani, okay.
Thank you so much, bye. Share ਕਰ ਦਿਓ ਤੁਸੀਂ ਵੀ, ਹਨਾ।
ਹਾਂਜੀ ਠੀਕ ਆ।